ਕਹਿੰਦੇ ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਇੱਕ ਨਗਰ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਕਹਿੰਦੇ ਹਰ ਇੱਕ ਦੇ ਸੁੱਖ ਦੁੱਖ ਦੇ ਬਾਰੇ ਹਮੇਸ਼ਾ ਸੋਚਿਆ ਕਰਦਾ ਸੀ, ਪਰ ਰਾਜਾ ਨਾ ਆਪ ਦੁਖੀ ਰਿਹਾ ਕਰਦਾ ਸੀ। ਉਹਦੇ ਦੁੱਖ ਦਾ ਕਾਰਨ ਸੀ ਉਹਦੇ ਕੋਲ ਕੋਈ ਔਲਾਦ ਨਹੀਂ ਸੀ ਹੈਗੀ। ਕਹਿੰਦੇ ਚਾਲੀ ਵਰ੍ਹੇ ਦੇ ਹੋ ਚੁੱਕੇ ਸੀ, ਪਰ ਹਜੇ ਤੱਕ ਕੋਈ ਔਲਾਦ ਨਹੀਂ ਸੀ। ਕਹਿੰਦੇ ਹੁਣ ਤਾਂ ਲੋਕੀ ਇਹ ਕਹਿਣ ਲੱਗ ਗਏ ਵੀ ਹੁਣ ਤੇ ਇਹ ਕੋਈ ਇਹਨੇ ਪਾਪ ਕੀਤਾ, ਇਸ ਕਰਕੇ ਇਹਦੇ ਕੋਲ ਔਲਾਦ ਨਹੀਂ ਹੈਗੀ। ਜਿੱਥੋਂ ਰਾਜੇ ਲੰਘਿਆ ਕਰਨਾ, ਕਹਿੰਦੇ ਲੋਕਾਂ ਨੇ ਮੂੰਹ ਫੇਰ ਲਿਆ ਕਰਨਾ। ਇੱਕ ਦਿਨ ਰਾਜਾ ਉਦਾਸ ਬੈਠਾ। ਰਾਣੀ ਨੇ ਕਾਰਨ ਪੁੱਛਿਆ ਤਾਂ ਰਾਜੇ ਨੇ ਕਿਹਾ ਕੋਈ ਨਾ, ਪਰ ਬਾਅਦ 'ਚ ਜ਼ੋਰ ਦੇਣ ਤੇ ਪੁੱਛਿਆ ਤਾਂ ਰਾਜੇ ਨੇ ਦੱਸਿਆ ਵੀ ਆਪਣੇ ਕੋਲ ਔਲਾਦ ਨਹੀਂ, ਜਿਸ ਕਰਕੇ ਲੋਕ ਹੁਣ ਆਪਣੇ ਤੋਂ ਮੂੰਹ ਵੱਟਣ ਲੱਗ ਗਏ ਨੇ। ਰਾਣੀ ਨੇ ਕਿਹਾ ਕੋਈ ਨਾ, ਪਰਮਾਤਮਾ ਆਪਣੀ ਵੀ ਸੁਣੇਗਾ। ਉਹਨੇ ਕਿਹਾ ਪਿਛਲੇ ਪੰਦਰਾਂ ਵਰ੍ਹਿਆਂ ਤੋਂ ਇਹੀ ਹੋ ਰਿਹਾ, ਹਜੇ ਤੱਕ ਤਾਂ ਪਰਮਾਤਮਾ ਨੇ ਸੁਣੀ ਨਹੀਂ, ਹੁਣ ਕਿਵੇਂ ਪਰਮਾਤਮਾ ਸੁਣਨਗੇ। ਕਹਿੰਦੇ ਰਾਜਾ ਹੁਣ ਹਰ ਸਮੇਂ ਦੁਖੀ ਰਿਹਾ ਕਰਦਾ। ਰਾਣੀ ਤੋਂ ਇਹ ਉਦਾਸੀ ਦੇਖੀ ਨਾ ਗਈ। ਕਹਿੰਦੇ ਰਾਣੀ ਨੇ ਕੀ ਕੀਤਾ ਕਿ ਝੂਠ ਹੀ ਰਾਜੇ ਨੂੰ ਕਹਿਤਾ, ਰਾਜਾ ਆਪਣੇ ਕੋਲ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਹੈ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਰਾਣੀ ਹੁਣ ਆਪਣੇ ਪੇਟ ਤੇ ਕੱਪੜੇ ਲਪੇਟ ਕੇ ਰੱਖਣ ਲੱਗੀ। ਕਹਿੰਦੇ ਹੌਲੀ ਹੌਲੀ ਜਿਵੇਂ ਜਿਵੇਂ ਸਮਾਂ ਲੰਘਣ ਲੱਗਾ, ਸਮਾਂ ਨਜ਼ਦੀਕ ਆਉਣ ਲੱਗਾ, ਰਾਣੀ ਬੜੀ ਪਰੇਸ਼ਾਨ ਰਹਿਣ ਲੱਗੀ ਵੀ ਮੈਂ ਤਾਂ ਰਾਜੇ ਨੂੰ ਖੁਸ਼ ਕਰਨ ਲਈ ਇਹ ਝੂਠ ਬੋਲਿਆ ਸੀ, ਪਰ ਇਹ ਝੂਠ ਦਾ ਕਿਤੇ ਹੁਣ ਜਿਹੜਾ ਵੀ ਖੁਲਾਸਾ ਹੋ ਗਿਆ ਤੇ ਰਾਜਾ ਆਪਣੇ ਆਪ ਨੂੰ ਕੁਝ ਨਾ ਕਰ ਲੇ ਤੇ ਮੈਨੂੰ ਮੌਤ ਦੇ ਘਾਟ ਨਾ ਉਤਾਰ ਦੇ। ਕਹਿੰਦੇ ਰਾਣੀ ਨੇ ਨਾ ਜਦੋਂ ਉਦਾਸ ਦੇਖਿਆ ਤੇ ਰਾਣੀ ਦੀ ਇੱਕ ਦਾਸੀ ਸੀ, ਉਹ ਦਾਸੀ ਨੂੰ ਸਭ ਪਤਾ ਸੀ। ਉਹਨੇ ਰਾਣੀ ਨੂੰ ਕਿਹਾ, ਰਾਣੀ ਮੈਂ ਪਹਿਲੇ ਦਿਨ ਤੋਂ ਜਾਣਦੀ ਸੀ ਵੀ ਤੂੰ ਇਹ ਸਾਰਾ ਕੁਝ ਝੂਠ ਬੋਲ ਰਹੀ ਹੈ, ਪਰ ਮੈਂ ਤੈਨੂੰ ਕੁਝ ਨਹੀਂ ਕਿਹਾ। ਹੁਣ ਤੇਰੇ ਇਹ ਝੂਠ ਦਾ ਪਰਦਾ ਪਾਸ਼ ਨਾ ਹੋ ਜਾਵੇ, ਇਸ ਕਰਕੇ ਤੂੰ ਰਾਜੇ ਨੂੰ ਜਾ ਕੇ ਐਵੇਂ ਕਹੀਂ ਵੀ ਹੁਣ ਕੁਝ ਸਮੇਂ ਬਾਅਦ ਵੀ ਆਪਣੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ, ਪਰ ਰਾਜਾ ਜਦੋਂ ਵੇਖਣ ਆਵੇਗਾ ਤੇ ਇੱਕ ਪੰਡਤ ਨੂੰ ਬੁਲਾ ਕੇ ਸਾਰਾ ਕੁਝ ਸਮਝਾ ਦੇ ਵੀ ਇਸ ਪੁੱਤਰ ਨੂੰ ਜਿੰਨਾ ਚਿਰ ਇਹ ਅਠਾਰਾਂ ਵਰ੍ਹਿਆਂ ਦਾ ਨਹੀਂ ਹੁੰਦਾ ਤੁਸੀਂ ਨਹੀਂ ਦੇਖ ਸਕਦੇ। ਕਹਿੰਦੇ ਹੁਣ ਐਵੇਂ ਹੋਇਆ। ਦੋ ਦਿਨ ਬਾਅਦ ਦਾਸੀ ਨੇ ਜਾ ਕੇ ਰਾਜੇ ਨੂੰ ਦੱਸ ਦਿੱਤਾ ਵੀ ਰਾਜਾ ਤੇਰੇ ਘਰ ਪੁੱਤਰ ਦੀ ਦਾਤ ਹੋਈ ਏ, ਪਰ ਤੂੰ ਉਹਨੂੰ ਪੰਡਤ ਨੇ ਕਿਹਾ ਦੇਖ ਨਹੀਂ ਸਕਦਾ ਜਿੰਨਾ ਸਮਾਂ ਅਠਾਰਾਂ ਵਰ੍ਹਿਆਂ ਦਾ ਨਹੀਂ ਹੁੰਦਾ। ਕੁਝ ਸਮੇਂ ਬਾਅਦ ਉਹ ਪੰਡਤ ਵੀ ਆ ਗਿਆ। ਉਹਨੇ ਕਿਹਾ, ਰਾਜਾ ਇਹ ਗਲਤੀ ਨਾ ਕਰੀਂ, ਜੇ ਤੂੰ ਆਪਣੇ ਪੁੱਤਰ ਨੂੰ ਦੇਖਿਆ ਤੇ ਫਿਰ ਨਾ ਉਹਦੇ ਪ੍ਰਾਣ ਵੀ ਜਾ ਸਕਦੇ ਨੇ। ਰਾਜਾ ਤੇ ਇਸ ਕਰਕੇ ਹੀ ਬੜਾ ਖੁਸ਼ ਸੀ ਵੀ ਚੱਲ ਔਲਾਦ ਹੋ ਗਈ। ਉਹਨੇ ਕਿਹਾ ਕੋਈ ਨਾ, ਅਠਾਰਾਂ ਵਰ੍ਹਿਆਂ ਦਾ ਹੋਏਗਾ ਫਿਰ ਦੇਖ ਲਵਾਂਗੇ।
ਰਾਜਾ ਪਹਿਲਾਂ ਹੀ ਦਾਨੀ ਸੀ, ਹੁਣ ਉਹਨੇ ਹੋਰ ਜ਼ਿਆਦਾ ਦਾਨ ਪੁੰਨ ਕਰਨਾ ਆਰੰਭ ਕਰ ਦਿੱਤਾ। ਕਹਿੰਦੇ ਜਿਵੇਂ ਸਾਰੀ ਪ੍ਰਜਾ 'ਚ ਖੁਸ਼ੀ ਦਾ ਮਾਹੌਲ ਹੋ ਗਿਆ ਹੋਵੇ। ਕਹਿੰਦੇ ਹੌਲੀ ਹੌਲੀ ਸਮਾਂ ਲੰਘਣ ਲੱਗਾ। ਹੁਣ ਉਹ ਵੀ ਦਿਨ ਆ ਗਿਆ ਜਦੋਂ ਪੁੱਤਰ ਅਠਾਰਾਂ ਵਰ੍ਹਿਆਂ ਦਾ ਹੋ ਗਿਆ ਸੀ। ਕਹਿੰਦੇ ਰਾਜੇ ਨੇ ਕਿਹਾ ਵੀ ਅੱਜ ਮੈਂ ਆਪਣੇ ਪੁੱਤਰ ਨੂੰ ਦੇਖਣਾ ਚਾਹੁੰਦਾ। ਉਧਰ ਰਾਣੀ ਹੁਣ ਫੇਰ ਸੋਚੇ ਵੀ ਜੇ ਪੁੱਤਰ ਹੋਵੇ ਤਾਂ ਤਾਂ ਹੀ ਦੇਖਾਵਾਂ। ਕਹਿੰਦੇ ਫਿਰ ਪੰਡਤ ਨੂੰ ਬੁਲਾਇਆ ਗਿਆ। ਪੰਡਤ ਨੂੰ ਜਾ ਕੇ ਕਿਹਾ ਵੀ ਹੁਣ ਤੂੰ ਕਹਿ ਦੇ ਵੀ ਜਿੰਨਾ ਸਮਾਂ ਇਹਦਾ ਵਿਆਹ ਨਹੀਂ ਨਾ ਹੁੰਦਾ, ਤੂੰ ਵਿਆਹ ਵਾਲੇ ਦਿਨ ਹੀ ਇਹਨੂੰ ਦੇਖ ਸਕਦਾ, ਜੇ ਉਸ ਤੋਂ ਪਹਿਲਾਂ ਦੇਖਿਆ ਤੇ ਇਹਦੇ ਪ੍ਰਾਣ ਤੇ ਸੰਕਟ ਬਣ ਆਵੇਗਾ। ਪੰਡਤ ਵਿਚਾਰਾ ਫੇਰ ਗਿਆ ਤੇ ਰਾਜੇ ਨੂੰ ਇਹ ਕਹਿਤਾ। ਹੁਣ ਰਾਜਾ ਸੋਚਣ ਲੱਗਾ ਵੀ ਅਠਾਰਾਂ ਵਰ੍ਹਿਆਂ ਦਾ ਤੇ ਹੋ ਹੀ ਗਿਆ, ਇਹਦੇ ਲਈ ਕੋਈ ਵਰ ਜਿਹੜੀ ਕੰਨਿਆ ਉਹ ਲੱਭੀ ਜਾਵੇ। ਪਹਿਲਾਂ ਕੀ ਹੁੰਦੇ ਸੀ ਵੀ ਪੰਡਤ ਤੇ ਨਾਈ ਜਾ ਕੇ ਰਿਸ਼ਤਾ ਕਰਕੇ ਆਇਆ ਕਰਦੇ ਸੀ। ਕਹਿੰਦੇ ਕਿਸੇ ਦੂਰ ਦਰਾਡੇ ਨਗਰ ਚੋਂ ਇੱਕ ਪੰਡਤ ਤੇ ਨਾਈ ਆਇਆ। ਉਹ ਨਾ ਉਹਨੇ ਸੁਣ ਰੱਖਿਆ ਸੀ ਇਹ ਵੀ ਰਾਜਾ ਬੜਾ ਧਰਮੀ ਏ ਤੇ ਇਹਦਾ ਪੁੱਤਰ ਵੀ ਉਵੇਂ ਦਾ ਏ। ਕਹਿੰਦੇ ਉਹਨਾਂ ਆ ਕੇ ਰਿਸ਼ਤੇ ਦੀ ਮੰਗ ਕੀਤੀ। ਉਹਨਾਂ ਕਿਹਾ ਪਰ ਅਸੀਂ ਤੁਹਾਡਾ ਪੁੱਤਰ ਵੇਖਣਾ ਚਾਹੁੰਦੇ ਹਾਂ। ਰਾਜਾ ਰਾਣੀ ਦੇ ਕੋਲ ਗਿਆ। ਕਹਿੰਦਾ ਰਾਣੀ, ਪੁੱਤਰ ਲਈ ਬੜਾ ਸੋਹਣਾ ਰਿਸ਼ਤਾ ਆਇਆ, ਪਰ ਉਹ ਪੁੱਤਰ ਨੂੰ ਵੇਖਣਾ ਚਾਹੁੰਦੇ ਨੇ। ਕਹਿੰਦੀ ਵੀ ਤੁਹਾਨੂੰ ਪਤਾ ਆਪਾਂ ਪੁੱਤਰ ਐਵੇਂ ਨਹੀਂ ਵਿਖਾ ਸਕਦੇ, ਤੁਸੀਂ ਜਾ ਕੇ ਕਹਿ ਦਿਓ ਵੀ ਬਰਾਤ ਵਾਲੇ ਦਿਨ ਜੇਕਰ ਪੁੱਤਰ ਦੇਖਣਾ ਤਾਂ ਉਸ ਦਿਨ ਤੁਸੀਂ ਦੇਖ ਸਕਦੇ ਹੋ, ਜੇ ਰਿਸ਼ਤਾ ਇਸ ਸ਼ਰਤ 'ਤੇ ਕਰਨਾ ਤਾਂ ਕਰ ਦਿਓ। ਰਾਣੀ ਨੂੰ ਇਹ ਸੀ ਜਵਾਬ ਦੇ ਕੇ ਤੇ ਚਲੇ ਜਾਣਗੇ, ਪਰ ਉਹਨਾਂ ਕਿਹਾ ਵੀ ਐਡਾ ਧਰਮੀ ਰਾਜਾ, ਪੁੱਤਰ ਵੀ ਉਵੇਂ ਦਾ ਹੋਵੇਗਾ। ਉਹਨਾਂ ਕਿਹਾ ਕੋਈ ਨਾ, ਅਸੀਂ ਉਸੇ ਦਿਨ ਹੀ ਦੇਖ ਲਾਂਗੇ। ਇੰਨਾ ਕਹਿ ਕੇ ਤੇ ਹੁਣ ਰਾਣੀ ਸੋਚਣ ਲੱਗੀ ਵੀ ਹੁਣ ਕੀ ਹੋਵੇਗਾ। ਦਿਨ ਵਾਰ ਮਿੱਥ ਲਿਆ ਗਿਆ। ਕਹਿੰਦੇ ਰਾਜਾ ਹੁਣ ਦਿਨ ਵਾਰ ਤੇ ਮਿੱਥ ਕੇ ਤੇ ਬਾਰਾਤ ਲਿਜਾਣ ਲਈ ਤਿਆਰ ਹੋਇਆ। ਹੁਣ ਰਾਣੀ ਨਾ ਬੜੀ ਪਰੇਸ਼ਾਨ ਵੀ ਪੁੱਤਰ ਹੋਵੇ ਤੇ ਬਾਰਾਤ ਲੈ ਕੇ ਜਾਏਗਾ, ਹੁਣ ਪੁੱਤਰ ਹੀ ਨਹੀਂ ਤੇ ਕੀ ਕਰੇ। ਕਹਿੰਦੇ ਹੁਣ ਦਾਸੀ ਨੇ ਕਿਹਾ ਵੀ ਐਵੇਂ ਕਰਦੇ ਹਾਂ, ਮਿੱਟੀ ਦਾ ਇੱਕ ਆਪਾਂ ਦੁੱਲਾ ਬਣਾਉਂਦੇ ਹਾਂ ਤੇ ਵਿੱਚ ਰੱਖ ਦਿੰਦੇ ਹਾਂ। ਉਹਨਾਂ ਮਿੱਟੀ ਜਿਹੜੀ ਗੋਈ ਤੇ ਉਹਦਾ ਦੁੱਲਾ ਬਣਾ ਕੇ ਤੇ ਵਿੱਚ ਰੱਖ ਦਿੱਤਾ। ਰਾਜੇ ਨੂੰ ਕਿਹਾ ਵੀ ਰਾਜਾ, ਇਹਨੂੰ ਜਦੋਂ ਤੁਸੀਂ ਰੱਖਣਾ ਹੈ ਨਾ ਤਾਂ ਕਿਸੇ ਨੇ ਨਹੀਂ ਇਹਨੂੰ ਦੇਖਣਾ, ਬਰਾਤ 'ਚ ਜਾ ਕੇ ਹੀ ਤੁਸੀਂ ਇਹਨੂੰ ਦੇਖ ਸਕਦੇ ਹੋ। ਰਾਜੇ ਨੇ ਕਿਹਾ ਠੀਕ ਹੈ। ਹੁਣ ਨਾ ਪਹਿਲਾਂ ਲੰਬੇ ਸਫ਼ਰ ਸਨ, ਪੈਦਲ ਹੀ ਸਫ਼ਰ ਤੈਅ ਕਰਿਆ ਕਰਦੇ ਸੀ ਜਾਂ ਘੋੜਿਆਂ 'ਤੇ। ਇੱਕ ਥਾਂ ਜਾ ਕੇ ਸ਼ਾਮ ਹੋ ਗਈ। ਰਾਜੇ ਨੇ ਕਿਹਾ ਵੀ ਅੱਜ ਇੱਥੇ ਤੰਬੂ ਕਨਾਤਾਂ ਲਾ ਲਓ, ਸਾਰੇ ਇੱਥੇ ਹੀ ਰਹਿਣਗੇ ਤੇ ਜਿਹੜਾ ਮੇਰੇ ਪੁੱਤ ਦੀ ਜਿਹੜੀ ਪਾਲਕੀ ਉਹਨੂੰ ਇੱਥੇ ਹੀ ਰਹਿਣ ਦਿਓ। ਕਹਿੰਦੇ ਉਹ ਪਾਲਕੀ ਨੂੰ ਉਤਾਰ ਕੇ ਤੇ ਸਾਰੇ ਜਣੇ ਆਪਣਾ ਖਾਣਾ ਖਾ ਕੇ ਤੇ ਆਪਣੇ ਆਪਣਾ ਜਿਹੜਾ ਉਹਨਾਂ ਤੰਬੂ ਕਨਾਤਾਂ ਲਾਈਆਂ ਸੀ ਉਹਦੇ 'ਚ ਜਾ ਕੇ ਬੈਠ ਗਏ।
ਕਹਿੰਦੇ ਉਸੇ ਰੁੱਖ ਦੇ ਥੱਲੇ ਨਾ ਕਹਿੰਦੇ ਵੀ ਇੱਕ ਨਾਗ ਤੇ ਨਾਗਣ ਰਹਿੰਦੇ ਸਨ। ਕਹਿੰਦੇ ਪਹਿਲਾਂ ਨਾ ਬੜੀ ਤਪੱਸਿਆ ਕਰਦੇ ਹੁੰਦੇ ਸਨ ਤੇ ਪਰਮਾਤਮਾ ਕੋਲੋਂ ਮਨ ਚਾਹਿਆ ਜੋ ਵੀ ਉਹਨਾਂ ਦਾ ਇੱਛਾ ਹੁੰਦੀ ਸੀ ਉਹ ਹਾਸਲ ਕਰ ਲੈਂਦੇ ਸਨ। ਨਾਗ ਜਿਹੜੇ ਹੁੰਦੇ ਨੇ ਇਹਨਾਂ ਦੀ ਉਮਰ ਲੰਬੀ ਹੁੰਦੀ ਹੈ ਤੇ ਕਹਿੰਦੇ ਇਹ ਪਰਮਾਤਮਾ ਤੋਂ ਆਪਣੀ ਭਗਤੀ ਕਰਕੇ ਇਹ ਆਪਣੀ ਮਨ ਦੀ ਮੁਰਾਦ ਹਾਸਲ ਕਰ ਲੈਂਦੇ ਨੇ। ਹੁਣ ਉਹਨਾਂ ਦੋਨਾਂ ਕੋਲੋਂ ਇਹ ਇੱਛਾ ਸੀ ਵੀ ਅਸੀਂ ਆਪਣਾ ਕੋਈ ਵੀ ਜਿਹੜਾ ਰੂਪ ਆ ਉਹ ਧਾਰ ਸਕੀਏ। ਕਹਿੰਦੇ ਉਹ ਜਦੋਂ ਗਏ, ਉਹਨਾਂ ਦੇਖਿਆ ਵੀ ਜਿਹੜਾ ਜਿਹੜਾ ਇਹਦੀ ਪਾਲਕੀ ਏ ਉਹ 'ਚ ਤੇ ਮਿੱਟੀ ਦਾ ਜਿਹੜਾ ਬੁੱਤ ਏ ਉਹ ਪਿਆ ਹੋਇਆ, ਪਰ ਰਾਜਾ ਤੇ ਬਾਰਾਤ ਲੈ ਕੇ ਚੱਲਿਆ। ਆਪਸ 'ਚ ਸਲਾਹ ਸਲਾਹ ਕਰਦੇ ਆ ਵੀ ਇਹ ਰਾਜਾ ਜਦੋਂ ਉੱਥੇ ਬਾਰਾਤ ਲੈ ਕੇ ਗਿਆ, ਉਹਨਾਂ ਮਿੱਟੀ ਦਾ ਬੁੱਤ ਵਿੱਚ ਵੇਖਿਆ ਤੇ ਰਾਜੇ ਦੀ ਇੱਜ਼ਤ ਜਿਹੜੀ ਆ ਉਹ ਮਿੱਟੀ 'ਚ ਮਿਲ ਜੇਗੀ। ਉਧਰ ਜਿਹਦੀ ਧੀ ਲਈ ਚੱਲਾ ਉਹਦੇ ਵੀ ਉਹਦਾ ਬੜਾ ਲੋਕੀ ਮਜ਼ਾਕ ਉਡਾਉਣਗੇ। ਉਹ ਕਹਿੰਦਾ ਭਾਗਵਾਨ ਨੇ ਵੀ ਆਪਾਂ ਨੂੰ ਇਹਦੀ ਇੱਜ਼ਤ ਬਚਾਉਣੀ ਚਾਹੀਦੀ। ਉਹ ਕਹਿੰਦੀ ਆਪਾਂ ਕਿਵੇਂ ਇਹਦੀ ਇੱਜ਼ਤ ਬਚਾ ਸਕਦੇ ਹਾਂ? ਕਹਿੰਦੇ ਵੀ ਆਪਾਂ ਨੂੰ ਪਰਮਾਤਮਾ ਤੋਂ ਜਿਹੜੀ ਤਾਕਤ ਪ੍ਰਾਪਤ ਹੈ ਵੀ ਆਪਾਂ ਮਨੁੱਖਾ ਰੂਪ ਧਾਰ ਸਕਦੇ ਹਾਂ। ਮੈਂ ਵਿੱਚ ਬਹਿ ਜਾਂਦਾ ਵਾਂ ਤੇ ਇਹਦਾ ਜਦੋਂ ਜਿਹੜਾ ਜਦੋਂ ਉਤਰਾਂਗਾ ਤੇ ਇਹਦਾ ਵਿਆਹ ਕਰਕੇ ਤੇ ਵਾਪਸ ਤੇਰੇ ਕੋਲ ਇੱਥੇ ਆ ਜਾਵਾਂਗਾ। ਉਹ ਕਹਿੰਦੀ ਵੀ ਐਵੇਂ ਕਿਵੇਂ ਹੋ ਸਕਦਾ ਵੀ ਤੁਸੀਂ ਹੋਰ ਕਿਸੇ ਨਾਲ ਵਿਆਹ ਕਿਵੇਂ ਕਰਾ ਸਕਦੇ ਹੋ, ਆਪਾਂ ਤਾਂ ਪਹਿਲਾਂ ਹੀ ਵਿਆਹੇ ਹੋਏ ਹਾਂ। ਉਹਨੇ ਕਿਹਾ ਭਾਗਵਾਨ ਨੇ ਕਿਸੇ ਦੀ ਇੱਜ਼ਤ ਬਚਾਉਣਾ, ਕਿਸੇ ਦੀ ਆਪਾਂ ਜਦੋਂ ਇੱਜ਼ਤ ਬਚਾਉਂਦੇ ਹਾਂ ਨਾ ਤਾਂ ਪਰਮਾਤਮਾ ਬੜੇ ਖੁਸ਼ ਹੁੰਦੇ ਨੇ। ਉਹ ਕਹਿੰਦੀ ਜੇ ਇਹ ਗੱਲ ਆ ਨਾ ਤਾਂ ਤੁਸੀਂ ਜ਼ਰੂਰ ਜਾਓ। ਉਹ ਵਿਚਾਰੀ ਨੇ ਉਹਨੂੰ ਜਾਣ ਦਿੱਤਾ। ਹੁਣ ਸਵੇਰੇ ਜਦੋਂ ਪਾਲਕੀ ਜਾਣ ਲੱਗੀ ਤੇ ਕਹਿੰਦੇ ਉਹ ਉਹਦੇ ਵਿੱਚ ਬੈਠ ਗਿਆ। ਜਦੋਂ ਉੱਥੇ ਉਤਰਿਆ ਤੇ ਉਹਨਾਂ ਸਵਾਗਤ ਕੀਤਾ ਤੇ ਕਹਿੰਦਾ ਰਾਜਾ ਵੀ ਆਪਣਾ ਪੁੱਤਰ ਲੈ ਕੇ ਆਓ। ਜਦੋਂ ਮੁਖ ਦਿਖਾਇਆ ਤਾਂ ਰਾਜਾ ਦੇਖ ਕੇ ਹੈਰਾਨ ਰਹਿ ਗਿਆ ਵੀ ਉਹ ਤਾਂ ਚੰਨ ਨਾਲੋਂ ਵੀ ਸੋਹਣਾ। ਉਹ ਸੋਚਣ ਲੱਗਾ ਵੀ ਤਾਂ ਹੀ ਮੇਰੀ ਰਾਣੀ ਕਿਸੇ ਨੂੰ ਆਪਣਾ ਪੁੱਤਰ ਨਹੀਂ ਸੀ ਦਿਖਾਉਂਦੀ ਵੀ ਇੰਨਾ ਸੋਹਣਾ। ਜਦੋਂ ਅੱਗੇ ਧੀ ਵਾਲਿਆਂ ਨੇ ਦੇਖਿਆ ਤੇ ਉਹ ਵੀ ਹੈਰਾਨ ਰਹਿ ਗਏ ਵੀ ਇੰਨਾ ਜ਼ਿਆਦਾ ਸੋਹਣਾ ਇਸ ਦਾ ਪੁੱਤਰ ਹੈ। ਕਹਿੰਦੇ ਹੁਣ ਨਾ ਉਹਨਾਂ ਕਿਹਾ ਵੀ ਆਪਾਂ ਜੋ ਵੀ ਰੀਤੀ ਰਿਵਾਜ ਨੇ ਉਹ ਕਰ ਦਿੱਤੇ ਜਾਣ। ਜਦੋਂ ਕਰਕੇ ਤੇ ਵਿਦਾਈ ਹੋਣ ਲੱਗੀ ਨਾ ਤਾਂ ਉਹਨੇ ਕਿਹਾ ਵੀ ਪਿਤਾ ਜੀ ਮੈਂ ਚਾਹੁੰਦਾ ਵੀ ਮੇਰੀ ਪਾਲਕੀ ਅਲੱਗ ਹੋਵੇ ਤੇ ਮੇਰੀ ਘਰ ਵਾਲੀ ਦੀ ਅਲੱਗ ਹੋਵੇ। ਉਹ ਕਹਿੰਦੇ ਇਹ ਕਿੱਡੀ ਗੱਲ ਹੈ, ਅਲੱਗ-ਅਲੱਗ ਹੋ ਜਾਏਗੀ। ਹੁਣ ਜਦੋਂ ਦੁਬਾਰਾ ਪਹੁੰਚੇ ਨਾ ਤੇ ਉਸ ਥਾਂ 'ਤੇ ਬੈਠ ਕੇ ਤੇ ਉਹਨਾਂ ਕੀ ਕੀਤਾ ਵੀ ਹੁਣ ਇੱਥੇ ਦੁਬਾਰਾ ਤੁਸੀਂ ਤੰਬੂ ਕਣਾਤਾਂ ਲਾ ਲਓ ਜਿੱਥੇ ਸੱਪ ਤੇ ਇਹ ਪਹਿਲਾਂ ਦੋਵੇਂ ਜਣੇ ਰਹਿੰਦੇ ਸਨ। ਹੁਣ ਨਾ ਜਦੋਂ ਉੱਥੇ ਲਾਏ ਤੇ ਉਹ ਦੁਬਾਰਾ ਆਪਣਾ ਸੱਪ ਦਾ ਰੂਪ ਧਾਰ ਕੇ ਤੇ ਵਾਪਸ ਆ ਗਿਆ। ਉਹਨੇ ਕਿਹਾ ਵੀ ਤੁਸੀਂ ਉਹਦੀ ਇੱਜ਼ਤ ਬਚਾ ਦਿੱਤੀ ਦੋਵਾਂ ਰਾਜਿਆਂ ਦੀ, ਵਿਆਹ ਕਰਕੇ ਇਹ ਵੀ ਲੈ ਆਏ ਨੇ ਤੇ ਉਹ ਜਿਹੜੇ ਨੇ ਉਹਨੇ ਵਿਆਹ ਕਰਕੇ ਤੋਰ ਦਿੱਤੀ ਹੈ। ਹੁਣ ਤੁਸੀਂ ਦੋਵਾਂ ਦੀ ਇੱਜ਼ਤ ਬਚਾ ਦਿੱਤੀ ਹੈ, ਹੁਣ ਪਰਮਾਤਮਾ ਤੁਹਾਡੇ 'ਤੇ ਮਿਹਰਬਾਨ ਹੋਵੇਗਾ ਵੀ ਤੁਸੀਂ ਦੋ ਘਰਾਂ ਦੀ ਇੱਜ਼ਤ ਨੂੰ ਸਾਂਭ ਲਿਆ। ਉਹ ਕਹਿੰਦਾ ਭਾਗਵਾਨ ਨੇ ਵੀ ਮੇਰੇ ਮਨ 'ਚ ਸਵਾਲ ਹੈ।
ਹੁਣ ਵੇਖ, ਇਹਨੇ ਤੇ ਆਪਣੇ ਰਾਜੇ ਨੇ ਇੱਥੋਂ ਵਿਦਾਈ ਕਰਤੀ, ਰਾਜੇ ਦੀ ਹੁਣ ਇੱਜ਼ਤ ਬਚ ਗਈ ਵੀ ਉਹਨੇ ਧੀ ਤੋਰ ਦਿੱਤੀ, ਪਰ ਜਦੋਂ ਇਹ ਉੱਥੇ ਪਾਲਕੀ ਲੈ ਕੇ ਜਾਏਗਾ, ਵਿੱਚ ਇਹਦਾ ਪੁੱਤ ਮਿੱਟੀ ਦਾ ਬੁੱਤ ਬਣ ਕੇ ਬੈਠਾ ਹੋਵੇਗਾ ਤੇ ਨਗਰ 'ਚ ਇਹਦੀ ਕੀ ਇੱਜ਼ਤ ਰਹਿ ਜਾਏਗੀ। ਮੈਂ ਚਾਹੁੰਦਾ ਵਾਂ ਵੀ ਮੈਂ ਨਾ ਉੱਥੋਂ ਤੱਕ ਤੁਰ ਜਾਂ ਤੇ ਦੋ ਦਿਨਾਂ ਬਾਅਦ ਵਾਪਸ ਆ ਜਾਵਾਂਗਾ। ਉਹ ਕਹਿੰਦੀ ਵੀ ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਪਏ ਹੋ, ਆਪਣਾ ਫਰਜ਼ ਸੀ ਇੱਜ਼ਤ ਬਚਾਉਣਾ, ਉਹ ਆਪਾਂ ਕਰ ਦਿੱਤਾ, ਹੁਣ ਰਾਜਾ ਜਾਣੇ ਤੇ ਉਹਦਾ ਕੰਮ ਜਾਣੇ। ਕਹਿੰਦਾ ਨਹੀਂ ਭਾਗਵਾਨੇ, ਵੀ ਇਹਦੀ ਇੱਜ਼ਤ ਵੀ ਬਚਾਉਣਾ ਆਪਣਾ ਫਰਜ਼ ਹੈ ਨਾ, ਵੀ ਪਿਓ ਜਦੋਂ ਉੱਥੇ ਜਾਏ ਮਿੱਟੀ ਦਾ ਬੁੱਤ ਵੇਖੇ ਤੇ ਕਿਤੇ ਖੁਸ਼ੀ ਦੇ ਵਿੱਚ ਉਹਨਾਂ ਦੇ ਜਿਹੜਾ ਹੈ ਵੀ ਉਹਨਾਂ ਦੇ ਘਰ ਸੋਗ ਨਾ ਪੈ ਜੇ। ਉਹ ਕਹਿੰਦੀ ਵੀ ਚੱਲ ਕੋਈ ਨਾ, ਜੇ ਤੁਹਾਨੂੰ ਲੱਗਦਾ ਤੇ ਚਲੇ ਜਾਓ। ਦੁਬਾਰਾ ਗਿਆ ਤੇ ਜਦੋਂ ਜਾ ਕੇ ਉਧਰ ਰਾਣੀ ਜਿਹੜੀ ਹੁੰਦੀ ਉਹਨੂੰ ਪਤਾ ਹੁੰਦਾ ਮਿੱਟੀ ਦਾ ਬੁੱਤ ਰੱਖਿਆ, ਵਿਚਾਰੀ ਰੋ ਕੁਰਲਾਉਂਦੀ ਹੈ, ਪਰਮਾਤਮਾ ਅੱਗੇ ਅਰਦਾਸਾਂ ਕਰਦੀ ਹੈ ਵੀ ਜੇ ਕਦੀ ਕੋਈ ਵੀ ਦਾਨ ਐਸਾ ਹੋਵੇ ਜਿਹਦੇ ਨਾਲ ਕਿਸੇ ਦਾ ਭਲਾ ਹੋ ਗਿਆ ਹੋਵੇ ਤੇ ਉਹਦਾ ਹੀ ਫਲ ਮੈਨੂੰ ਦੇ ਦੇ, ਸਾਡੀ ਇੱਜ਼ਤ ਰੱਖ ਲੈ। ਇੱਧਰੋਂ ਦਾਸੀ ਬੂਹੇ 'ਤੇ ਖੜ੍ਹੀ ਹੁੰਦੀ ਹੈ, ਜਦੋਂ ਉਹਦਾ ਪੁੱਤ ਤੇ ਨੂੰਹ ਉਤਰ ਕੇ ਆਉਂਦੇ ਨੇ, ਰਾਜਾ ਕਹਿੰਦਾ ਰਾਣੀ ਨੂੰ ਬੁਲਾ ਕੇ ਲੈ ਕੇ ਆਓ। ਹੁਣ ਦਾਸੀ ਤੇ ਜਾਣਦੀ ਸੀ ਵੀ ਮਿੱਟੀ ਦਾ ਬੁੱਤ ਰੱਖਿਆ, ਪਰ ਜਦੋਂ ਉਹਨੇ ਉਹ ਰਾਜਕੁਮਾਰ ਨੂੰ ਦੇਖਿਆ ਤਾਂ ਸਾਰੇ ਹੈਰਾਨ ਵੀ ਇੰਨਾ ਸੋਹਣਾ ਸੀ ਤਾਂ ਹੀ ਰਾਣੀ ਦਿਖਾਉਂਦੀ ਨਹੀਂ ਸੀ। ਭੱਜੀ ਰਾਣੀ ਦੇ ਕੋਲ ਗਈ, ਕਹਿੰਦੀ ਰਾਣੀ ਤੇਰਾ ਪੁੱਤ ਆ ਗਿਆ, ਸਾਰੀ ਗੱਲਬਾਤ ਦੱਸਦੀ ਹੈ। ਰਾਣੀ ਭੱਜੀ ਭੱਜੀ ਆਉਂਦੀ, ਰਾਣੀ ਉਹਨੂੰ ਆਪਣੇ ਨਾਲ ਲਗਾਉਂਦੀ। ਹੁਣ ਉੱਥੇ ਰਹਿਣ ਲੱਗਦਾ। ਹੁਣ ਮਾਂ ਪਿਓ ਇੰਨਾ ਪਿਆਰ ਕਰਦੇ ਨੇ, ਘਰ ਵਾਲੀ ਵੀ ਆਦਰ ਸਤਿਕਾਰ ਕਰਦੀ ਹੈ। ਦੋ ਦਿਨ ਦਾ ਕਹਿ ਕੇ ਆਇਆ ਸੀ, ਦੋ ਮਹੀਨੇ ਬੀਤ ਗਏ। ਐਵੇਂ ਕਰਦੇ ਕਰਦੇ ਦੋ ਸਾਲ ਦਾ ਸਮਾਂ ਲੰਘ ਗਿਆ। ਕਹਿੰਦੇ ਇੱਧਰ ਉਹ ਜਿਹੜੇ ਨਾਗਨ ਸੀ ਉਹਨੇ ਬੜਾ ਇੰਤਜ਼ਾਰ ਕੀਤਾ ਵੀ ਹੁਣ ਆਏਗਾ, ਹੁਣ ਆਏਗਾ। ਕਹਿੰਦੀ ਵੀ ਕਿਤੇ ਕੋਈ ਮੁਸੀਬਤ 'ਚ ਨਾ ਫਸ ਗਿਆ। ਉਹਦਾ ਹੁਣ ਨਾ ਆਸੇ-ਪਾਸੇ ਉਹਨੂੰ ਭਾਲ ਕਰਨ ਲਈ ਆਉਂਦੀ ਹੈ। ਕਹਿੰਦੇ ਜਦੋਂ ਆਉਂਦੀ ਹੈ ਨਾ ਤੇ ਹੁਣ ਸੱਪ ਨੂੰ ਇਹ ਹੁੰਦਾ ਵੀ ਇੰਨਾ ਮਾਂ ਪਿਓ ਜਿਹੜਾ ਇੰਨਾ ਪਿਆਰ ਕਰਦੇ ਨੇ, ਇਹਨਾਂ ਨੂੰ ਕਿਵੇਂ ਛੱਡ ਕੇ ਜਾਵਾਂ, ਘਰ ਵਾਲੀ ਇੰਨਾ ਇੱਜ਼ਤ ਸਤਿਕਾਰ ਕਰਦੀ ਏ ਤੇ ਇੰਨਾ ਮੇਰੇ ਹੁਣ ਔਲਾਦ ਵੀ ਹੋ ਗਈ ਏ, ਇਹਨਾਂ ਨੂੰ ਛੱਡ ਕੇ ਕਿਵੇਂ ਜਾਵਾਂ। ਕਹਿੰਦੇ ਉਹ ਨਾ ਕੀ ਕਰਦਾ ਵੀ ਆਪਣੇ ਪਿਤਾ ਨੂੰ ਕਹਿੰਦਾ, ਪਿਤਾ ਜੀ ਵੀ ਮਹਿਲ ਦੀ ਸੁਰੱਖਿਆ ਲਈ ਨਾ ਮਹਿਲ ਦੇ ਅੱਗੇ ਤਿੰਨ ਖਾਈਆਂ ਬਣਾਓ, ਸਭ ਤੋਂ ਪਹਿਲੇ ਵਿੱਚ ਪਾਣੀ, ਉਸ ਤੋਂ ਅੱਗੇ ਅੱਗ ਤੇ ਤੀਜੇ 'ਚ ਕੰਡੇ ਰੱਖੋ। ਉਹਦੇ ਪਿਤਾ ਜੀ ਕਹਿੰਦੇ ਵੀ ਇਹ ਕਿਉਂ? ਕਹਿੰਦੇ ਮਹਿਲ ਦੀ ਸੁਰੱਖਿਆ ਕਰਕੇ। ਉਹਦੇ ਪਿਤਾ ਜੀ ਨੇ ਕਰਤਾ। ਹੁਣ ਹੌਲੀ ਹੌਲੀ ਉਹ ਨਾਗਣ ਲੱਭਦੀ ਲੱਭਦੀ ਉਸ ਥਾਂ 'ਤੇ ਆ ਗਈ, ਪਰ ਜਦੋਂ ਆ ਕੇ ਹੁਣ ਤਿੰਨ ਖਾਈਆਂ ਵੇਂਹਦੀ ਹੈ ਵੀ ਪਾਣੀ, ਅੱਗ ਤੇ ਕੰਡੇ, ਉਹ ਕਹਿੰਦੀ ਵੀ ਉਹਨੂੰ ਪਤਾ ਸੀ ਮੈਂ ਲੱਭਦੀ ਲੱਭਦੀ ਆਉਂਗੀ, ਇਸ ਕਰਕੇ ਉਹਨੇ ਮੈਨੂੰ ਆਪਣੇ ਤੋਂ ਦੂਰ ਕਰਨ ਲਈ ਸਾਰਾ ਕੁਝ ਕੀਤਾ। ਹੁਣ ਉਹਦੇ ਗੁੱਸੇ ਦੀ ਕੋਈ ਹੱਦ ਨਾ ਰਹੀ। ਉਹ ਕਹਿੰਦੀ ਜੇ ਮੈਂ ਦੁੱਖ ਜਾਣਾ ਤਾਂ ਦੋ ਇਹਨਾਂ ਛੱਡਣਾ ਇਹਨਾਂ ਦੋਹਾਂ ਨੂੰ ਵੀ ਨਹੀਂ ਹੈਗਾ। ਕਹਿੰਦੇ ਹੁਣ ਨਾ ਕਿਸੇ ਪਾਸੇ ਵੀ ਅੰਦਰ ਜਾਣ ਦਾ ਇੱਕੋ ਹੀ ਰਾਹ ਸੀ। ਇੱਕ ਮਨੁੱਖ ਰੋਜ਼ ਸਵੇਰੇ ਅੰਮ੍ਰਿਤ ਵੇਲੇ ਅੰਦਰ ਜਾਂਦਾ ਸੀ, ਉਹ ਕੋਈ ਸਮਾਨ ਲੈ ਕੇ ਜਾਂਦਾ, ਉਹਦੇ ਝੋਲੇ 'ਚ ਬੈਠ ਕੇ ਤੇ ਅੰਦਰ ਚਲੀ ਗਈ।
ਜਦੋਂ ਅੰਦਰ ਗਈ ਤੇ ਹੌਲੀ ਹੌਲੀ ਲੱਭਦੀ ਲੱਭਦੀ ਉਹਨਾਂ ਦੋਹਾਂ ਦਾ ਕਮਰਾ ਲੱਭ ਲਿਆ। ਜਦੋਂ ਅੰਦਰ ਗਈ ਤੇ ਦੇਖਿਆ ਵੀ ਉਹ ਪਤੀ ਪਤਨੀ ਦੇ ਵਿੱਚ ਉਹਨਾਂ ਦਾ ਜਵਾਕ ਸੁੱਤਾ ਪਿਆ ਸੀ। ਦੇਖ ਕੇ ਕਹਿੰਦੀ ਵੀ ਮੈਂ ਆਪਣਾ ਇਹਨਾਂ ਤੋਂ ਬਦਲਾ ਲੈਣ ਲਈ ਵੀ ਉਹਨੂੰ ਉਸ ਤੋਂ ਉਹਦੀ ਮਾਂ ਨਹੀਂ ਖੋਹ ਸਕਦੀ, ਜੇ ਇਹਨੂੰ ਕੁਝ ਕਰਨੀ ਆ ਤੇ ਇਹ ਦੋਨਾਂ ਤਾਂ ਉਹਦਾ ਪਤੀ ਤੇ ਉਹਦਾ ਪਿਓ ਖੁੱਸ ਜੇਗਾ। ਕਹਿੰਦੀ ਵੀ ਐਵੇਂ ਕਰਨੀ ਆ, ਆਪਣੀ ਹੀ ਜਾਨ ਦੇ ਦਿੰਦੀ ਹਾਂ। ਕਹਿੰਦੀ ਪਰ ਮੈਨੂੰ ਉਸ ਸੰਤ ਫਕੀਰ ਨੇ ਜਿਹੜੀ ਗੱਲ ਕਹੀ ਸੀ ਨਾ, ਉਸ 'ਤੇ ਅਮਲ ਕਰ ਲੈਣਾ ਚਾਹੀਦਾ ਸੀ ਵੀ ਘਰ ਦੀਆਂ ਤਿੰਨ ਚੀਜ਼ਾਂ ਕਦੇ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ। ਸਭ ਤੋਂ ਪਹਿਲਾਂ ਨਾ ਤਾਂ ਆਪਣੇ ਘਰ ਦੀ ਪਤੀ ਪਤਨੀ ਪਤੀ ਕਿਸੇ ਕੋਲ ਜਾਏ ਤੇ ਨਾ ਹੀ ਪਤਨੀ ਕਿਸੇ ਕੋਲ ਜਾਏ। ਇਹ ਇੱਜ਼ਤ ਨੂੰ ਹਮੇਸ਼ਾ ਸੰਭਾਲ ਕੇ ਰੱਖੋ। ਦੂਜਾ, ਆਪਣਾ ਪੈਸਾ ਟਕਾ ਕਦੇ ਕਿਸੇ ਨੂੰ ਨਾ ਦੇਵੋ। ਜਦੋਂ ਆਪਾਂ ਪੈਸਾ ਟਕਾ ਦਿੰਦੇ ਹਾਂ ਤਾਂ ਲੜਾਈ ਦਾ ਕਾਰਨ ਵੀ ਬਣਦਾ ਅਤੇ ਜ਼ਰੂਰਤ ਪੈਣ 'ਤੇ ਵਾਪਸ ਨਾ ਮਿਲਣ 'ਤੇ ਉਹ ਆਪਣੇ ਕੋਲ ਸਿਰਫ ਮਿੱਟੀ ਦੇ ਸਮਾਨ ਹੁੰਦਾ। ਤੀਜਾ, ਆਪਣੇ ਘਰ ਦਾ ਗਹਿਣਾ ਗੱਟਾ, ਉਹ ਆਪਣੇ ਘਰ ਦੀ ਬਰਕਤ ਹੁੰਦੀ ਹੈ, ਉਹ ਕਦੇ ਕਿਸੇ ਨੂੰ ਨਾ ਦੇਵੋ। ਜਦੋਂ ਇਹ ਚੀਜ਼ਾਂ ਤਿੰਨੋਂ ਕਿਸੇ ਨੂੰ ਦਿੰਦੇ ਹਾਂ ਨਾ, ਤਾਂ ਹਮੇਸ਼ਾ ਘਾਟਾ ਹੀ ਹੁੰਦਾ। ਇੰਨਾ ਕਹਿ ਕੇ ਉਹ ਉੱਥੇ ਆਪੇ ਸਿਰ ਪਟਕ ਪਟਕ ਕੇ ਤੇ ਪਲੰਗ ਦੇ ਥੱਲੇ ਉਹਨੇ ਸਵਾਸ ਤਿਆਗ ਦਿੱਤੇ। ਸਵੇਰੇ ਜਦੋਂ ਉਹ ਉੱਠਦਾ ਤੇ ਪਲੰਗ ਦੇ ਥੱਲੇ ਉਹਨੂੰ ਦੇਖਦਾ ਤੇ ਉਹ ਕਹਿੰਦਾ ਵੀ ਮੈਨੂੰ ਪਤਾ ਸੀ ਤੂੰ ਲੱਭਦੀ ਆਏਂਗੀ, ਪਰ ਇੰਨਾ ਨਹੀਂ ਸੀ ਪਤਾ ਵੀ ਤੂੰ ਆਪਣੇ ਆਪ ਨੂੰ ਨੁਕਸਾਨ ਪਹੁੰਚਾ ਲੇਂਗੀ। ਉਹ ਗਲ 'ਚ ਉਹਨੂੰ ਪਾ ਕੇ ਕਮਲਿਆਂ ਤਰ੍ਹਾਂ ਆਸੇ-ਪਾਸੇ ਫਿਰਦਾ। ਹੁਣ ਉਹਨੂੰ ਉਸ ਦੇ ਜਿਹੜਾ ਉਹਨੇ ਮਾੜਾ ਕੀਤਾ ਸੀ, ਉਹਦੀ ਸਜ਼ਾ ਮਿਲ ਚੁੱਕੀ ਸੀ। ਇਸ ਲਈ ਸੰਗਤ ਜੀ, ਕਦੀ ਵੀ ਇਹ ਤਿੰਨ ਚੀਜ਼ਾਂ ਕਿਸੇ ਨੂੰ ਨਹੀਂ ਦੇਣੀਆਂ ਚਾਹੀਦੀਆਂ। ਜਦੋਂ ਵੀ ਕੋਈ ਚੀਜ਼ ਕਿਸੇ ਨੂੰ ਦਿਓ, ਸੋਚ ਵਿਚਾਰ ਕੇ ਸਮਝ ਲਵੋ ਵੀ ਇਹਦਾ ਨਤੀਜਾ ਕੀ ਨਿਕਲੇਗਾ। ਇਹ ਸੰਗਤ ਜੀ, ਤੁਹਾਨੂੰ ਇਸ ਵੀਡੀਓ ਤੋਂ ਕੀ ਸਿੱਖਣ ਨੂੰ ਮਿਲਿਆ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਜੀ। ਜਿਹਦਾ ਭਲਾ ਚਾਹੁੰਦੇ ਹੋ, ਉਹਦੇ ਨਾਲ ਇਹ ਵੀਡੀਓ ਜ਼ਰੂਰ ਸਾਂਝੀ ਕਰਿਓ। ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਓ ਅਤੇ ਆਪਣੀ ਰਚਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਚਨਾ ਨੂੰ ਪਵਿੱਤਰ ਕਰੋ। ਫਿਰ ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।